ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਸ਼ੇਅਰ ਕਰਨ ਲੱਗੇ ਆਂ। ਅਸੀਂ ਅੱਜ ਪਾਣੀਆਂ ਦੇ ਮਸਲੇ ਤੇ ਲੋਕਾਂ ਨੂੰ ਕੋਈ ਜਾਣਕਾਰੀ ਦੇਣ ਜਾ ਰਹੇ ਹਾਂ ਵੀ ਪਾਣੀਆਂ ਦੇ ਮਸਲੇ ਤੇ ਆਪਾਂ ਨੂੰ ਕੀ ਵਿਚਾਰ ਕਰਨਾ ਚਾਹੀਦਾ, ਕਿਵੇਂ ਆਪਾਂ ਪਾਣੀਆਂ ਦੀ ਬਚਤ ਕਰ ਸਕਦੇ ਹਾਂ, ਜਿੰਨਾ ਕੁ ਆਪਾਂ ਕਰ ਸਕਦੇ ਹਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਦੀ ਸਮੱਸਿਆ ਨਾ ਆਵੇ, ਜਾਣੀ ਕਿ ਬੂੰਦ ਬੂੰਦ ਪਾਣੀ ਦੀ ਬਚਾਈਏ। ਇਸ ਤੇ ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਤੇ ਪਿੰਡਾਂ ਵਿੱਚ ਵਸਦੇ ਲੋਕਾਂ ਨੂੰ ਕੋਈ ਜਾਣਕਾਰੀ ਦੇਣ ਜਾ ਰਹੇ ਹਾਂ। ਆਹ ਜਿਹੜੀ ਨਾਲ ਤੁਸੀਂ ਇੱਕ ਫੋਟੋ ਲੱਗੀ ਵੇਖ ਰਹੇ ਆ, ਇਹ ਮਤਲਬ ਵੀ ਹਰ ਘਰ ਦੇ ਵਿੱਚ ਜੇ ਲੱਗ ਜੇ ਤਾਂ ਬਹੁਤ ਸਾਰੀ ਪਾਣੀਆਂ ਦੀ ਬਚਤ ਹੋ ਸਕਦੀ ਹੈ। ਮੈਂ ਕੋਈ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਿਹਾ ਵੀ ਕਿਸੇ ਦੇ ਚਿੱਤ ਦੇ ਵਿੱਚ ਹੋਵੇ ਵੀ ਸ਼ਾਇਦ ਕੰਪਨੀ ਦੀ ਮਸ਼ਹੂਰੀ ਕਰ ਰਿਹਾ। ਮੈਂ ਪਾਣੀਆਂ ਦੇ ਮਸਲੇ ਤੇ ਲੋਕਾਂ ਨੂੰ ਜਾਣਕਾਰੀ ਦੇ ਰਿਹਾ ਵੀ ਪਾਣੀ ਕਿਵੇਂ ਬਚਤ ਕਰ ਸਕਦੇ ਆ। ਹੁਣ ਕਈ ਵਾਰੀ ਅਸੀਂ ਮੋਟਰ ਛੱਡ ਕੇ ਭੁੱਲ ਜਾਂਦੇ ਹਾਂ ਘਰਾਂ ਦੇ ਵਿੱਚ, ਤਾਂ ਪਾਣੀ ਓਵਰਫਲੋ ਹੀ ਡੁੱਲੀ ਜਾਂਦਾ ਰਹਿੰਦਾ ਹੈ। ਤੇ ਆਹ ਜਿਹੜਾ ਪ੍ਰੋਜੈਕਟ ਦੀ ਤੁਸੀਂ ਫੋਟੋ ਵੇਖ ਸਕਦੇ ਹੋ, ਇਹ ਘਰ ਦੇ ਵਿੱਚ ਲੱਗ ਜੇ ਤਾਂ ਜਦੋਂ ਟੈਂਕੀ ਭਰਦੀ ਹੈ ਤੇ ਬੋਲ ਪੈਂਦਾ ਹੈ ਤੇ ਮੁੜ ਕੇ ਘਰ ਵਾਲਿਆਂ ਨੂੰ ਪਤਾ ਲੱਗ ਜਾਂਦਾ ਵੀ ਟੈਂਕੀ ਭਰ ਗਈ ਤੇ ਮਤਲਬ ਵੀ ਬੰਦਾ ਬੰਦ ਕਰ ਸਕਦਾ ਹੈ। ਕਈ ਵਾਰੀ ਅਸੀਂ ਮੋਟਰ ਛੱਡ ਕੇ ਭੁੱਲ ਜਾਂਦੇ ਆ, ਪਤਾ ਨਹੀਂ ਲੱਗਦਾ, ਚੇਤਾ ਨਹੀਂ ਰਹਿੰਦਾ, ਤਾਂ ਬਹੁਤ ਸਾਰਾ ਪਾਣੀ ਮਣਾ ਮੂੰਹੀ ਓਵਰਫਲੋ ਡੁੱਲ ਜਾਂਦਾ ਹੈ। ਜੇ ਅਸੀਂ ਪਾਣੀਆਂ ਦੀ ਬਚਤ ਕਰ ਸਕਦੇ ਹਾਂ ਤਾਂ ਇਹ ਪ੍ਰੋਜੈਕਟ ਹਰ ਘਰੇ ਲੱਗਣਾ ਚਾਹੀਦਾ। ਇਹ ਲੱਗ ਜਾਂਦਾ ਹੈ ਤਾਂ ਇਹ ਲੱਗ ਜਾਵੇ ਤੇ ਮੈਨੂੰ ਨਹੀਂ ਲੱਗਦਾ ਵੀ ਪਾਣੀਆਂ ਦੀ ਬਚਤ ਨਾ ਹੋਵੇ, ਕਿਉਂਕਿ ਜਦੋਂ ਟੈਂਕੀ ਓਵਰਫਲੋ ਹੋ ਜਾਂਦੀ ਹੈ, ਕੋਈ 5-4 ਮਿੰਟ ਟੈਂਕੀ ਚੱਲ ਜਾਂਦੀ ਹੈ ਤੇ ਕੁਆਂਟਲਾਂ ਦੇ ਕੁਆਂਟਲ ਪਾਣੀ ਡੁੱਲ ਜਾਂਦਾ ਹੈ ਤੇ ਕਈ ਵਾਰੀ ਘਰ ਦੇ ਵਿੱਚ ਫਿਰਦਿਆਂ ਨੂੰ ਪਤਾ ਨਹੀਂ ਲੱਗ ਜਾਂਦਾ ਤੇ ਇਹ ਇੱਕ ਬੋਲ ਕੇ ਦੱਸ ਦਿੰਦੇ ਆ ਵੀ ਭਾਈ ਹੁਣ ਤੁਹਾਡੀ ਟੈਂਕੀ ਭਰ ਗਈ, ਇਹਨੂੰ ਤੁਸੀਂ ਬੰਦ ਕਰ ਦਿਓ। ਤੇ ਇਸ ਵਾਸਤੇ ਜੇ ਇਹ ਪ੍ਰੋਜੈਕਟ ਸਾਡੇ ਘਰਾਂ ਦੇ ਵਿੱਚ ਲੱਗ ਜਾਣ, ਅਸੀਂ ਹੋਰ ਪਾਸੇ ਵੀ ਪੈਸੇ ਲਾਉਣੇ ਹੀ ਹੈ, ਤੇ ਜੇ ਮਤਲਬ ਵੀ ਇਹ ਪੁਰਜੇ ਲੱਗ ਜਾਣ ਸਾਡੇ ਘਰਾਂ ਦੇ ਵਿੱਚ ਮੋਟਰਾਂ ਦੇ ਕੋਲੇ, ਤਾਂ ਮਤਲਬ ਵੀ ਬਹੁਤ ਸਾਰੀ ਪਾਣੀਆਂ ਦੀ ਬਚਤ ਹੋ ਸਕਦੀ ਹੈ। ਤੇ ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਨੂੰ ਤਾਂ ਗੁਰੂ ਜੀ ਵੇਖੋ ਬਚਨ ਕਰਦੇ ਆ ਵੀ ਕਿਵੇਂ ਤੁਸੀਂ ਪਾਣੀਆਂ ਨੂੰ ਬਚਤ ਕਰਨਾ ਹੈ। ਆਪਾਂ ਨੂੰ ਤਾਂ ਇੱਥੋਂ ਤੱਕ ਗੁਰੂ ਜੀ ਬਚਨ ਕਰਦੇ ਆ ਵੀ ਜਦੋਂ ਬੁਰਸ਼ ਕਰਨਾ ਹੈ, ਉਦੋਂ ਵੀ ਤੁਸੀਂ ਹਿਸਾਬ ਨਾਲ ਪਾਣੀ ਡੋਲ੍ਹਣਾ ਹੈ। ਤਾਂ ਜਿੰਨਾ ਅਸੀਂ ਪਾਣੀਆਂ ਤੋਂ ਕੰਮ ਲੈਂਦੇ ਆ, ਤੜਕੇ ਤੋਂ ਉੱਠ ਕੇ ਸਾਰੀ ਦਿਹਾੜੀ ਅਸੀਂ ਪਾਣੀਆਂ ਤੋਂ ਕੰਮ ਲੈਂਦੇ ਆ। ਜਿੱਥੇ ਪਾਣੀ ਕੰਮ ਆਉਂਦਾ, ਉੱਥੇ ਘਿਓ ਕੰਮ ਨਹੀਂ ਆਉਂਦਾ, ਕਿਉਂਕਿ ਪਾਣੀ ਬਹੁਤ ਜਗ੍ਹਾ ਤੇ ਪਾਣੀ ਹੈ। ਅਸੀਂ ਕੱਪੜੇ ਪਾਣੀ ਨਾਲ ਧੋਨੇ ਆ, ਮੂੰਹ ਪਾਣੀ ਨਾਲ ਧੋਨੇ ਆ, ਜਾਣੀ ਕਿ ਤੜਕੇ ਸ਼ੁਰੂਆਤ ਅਸੀਂ ਪਾਣੀ ਤੋਂ ਕਰਦੇ ਹਾਂ। ਉੱਠ ਕੇ ਮੂੰਹ ਪਾਣੀ ਨਾਲ ਧੋਨੇ ਆ, ਚਾਹ ਪਾਣੀ ਨਾਲ ਬਣਾਉਨੇ ਆ, ਜਿੰਨਾ ਵੀ ਮਤਲਬ ਅਸੀਂ ਪਾਣੀ ਤੋਂ ਕੰਮ ਲੈਂਦੇ ਆ, ਪਰ ਪਾਣੀਆਂ ਦੀ ਅਸੀਂ ਕਦਰ ਨਹੀਂ ਕਰ ਰਹੇ। ਤਾਂ ਇਹ ਹਰ ਘਰੇ ਪ੍ਰੋਜੈਕਟ ਲੱਗਣਾ ਚਾਹੀਦਾ ਹੈ ਤੇ ਮਤਲਬ ਪਾਣੀਆਂ ਦੀ ਬਹੁਤ ਸਾਰੀ ਬਚਤ ਹੋ ਜਾਂਦੀ ਹੈ। ਮੋਟਰ ਛੱਡ ਕੇ ਤੁਸੀਂ ਭੁੱਲ ਜਾਂਦੇ ਆ, ਪਾਣੀ ਓਵਰਫਲੋ ਹੋ ਜਾਂਦਾ ਹੈ ਤੇ ਮਣਾ ਮੂੰਹੀ ਪਾਣੀ ਡੁੱਲ ਜਾਂਦਾ। ਹਰ ਘਰੇ ਲੱਗਣਾ ਚਾਹੀਦਾ ਹੈ, ਕਿਉਂਕਿ ਹੋਰਾਂ ਪਾਸਿਆਂ ਤੇ ਵੀ ਅਸੀਂ ਪੈਸੇ ਲਾਈ ਜਾਂਦੇ ਆ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਬੂੰਦ ਬੂੰਦ ਪਾਣੀ ਦੀ ਕਿਵੇਂ ਬਚਾ ਕੇ ਦੇਣੀ ਹੈ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਹੈ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।